ਬਹੁਤ ਹਿੰਦੂਤਵਾਦੀ ਸੈਂਟਰ ਦੀ ਸਰਕਾਰ ਤੇ ਬੀਜੇਪੀ ਹਰਿਆਣਾ ਦੀ ਸਰਕਾਰ ਬਹੁਤ ਜ਼ੁਲਮ ਕਰ ਰਹੀ ਹੈ ਮੈਂ ਇੱਥੇ ਮੌਤਰੀ ਚਾਹੇ ਇੱਥੇ ਸ਼ਰੀਰ ਪਿਆ ਹੋਇਆ ਸਦਾ ਗਿਆਨ ਸਿੰਘ ਦਾ ਜਿਹੜਾ ਗੁਰਦਾਸਪੁਰ ਦੇ ਪਿੰਡ ਕਮਾਣ ਦੇ ਕੋਲੋਂ ਹੈਗੇ ਹੁਣ ਮੈਂ ਅੰਦਰ ਜਾ ਕੇ ਜੋ ਮੈਂ ਕੁਝ ਕਰ ਸਕਦਾ ਆੰਤਮ ਸਮੇਂ ਦੇ ਵਿੱਚ ਚਾਦਰ ਪਾਉਂਗਾ ਔਰ ਅਰਦਾਸ ਕਰੂੰਗਾ ਕਿ ਮਹਾਰਾਜ ਸੱਚੇ ਪਾਤਸ਼ਾਹ ਇਸ ਸ਼ਹੀਦ ਨੂੰ ਆਪਣੇ ਚਰਨਾਂ ਦੇ ਵਿੱਚ ਲਾਉਣ ਤੇ ਆਰਟੀਕਲ 19 ਹੈ ਸਭਾ ਹੰਦੀ ਉਹ ਸਾਡਾ ਹੱਕ ਹੈ ਉਹਦੇ ਮੁਤਾਬਕ ਕਿ ਅਸੀਂ ਅਮਨ ਪਸੰਦ ਤਰੀਕੇ ਦੇ ਨਾਲ ਵਿਚਾਰਾ ਕਰ ਸਕਦੇ ਹਾਂ ਜਾਂ ਕਿਤੇ ਬੈਠ ਸਕਦੇ ਹਾਂ ਮੋਦੀ ਸਰਕਾਰ ਸੈਂਟਰ ਦੀ ਤੇ ਹਰਿਆਣਾ ਦੀ ਬੀਜਪੀ ਸਰਕਾਰ ਨੇ ਐ ਨੱਕੇ ਲਾਟੇ ਪੱਕੇ ਜਿਵੇਂ ਪਾਕਿਸਤਾਨ ਦੀ ਫੌਜ ਨੇ ਆਉਣਾ ਹੁੰਦਾ ਔਰ ਇਸ ਕਰਕੇ ਸਰ ਗਿਆਨ ਸਿੰਘ ਜਖਮੀ ਹੋਏ ਉਹ ਪੂਰੇ ਹੋ ਗਏ ਹੁਣ ਹਕੂਮਤ ਉਨ੍ਹਾਂ ਦਾ ਸਰੀਰ ਨਹੀਂ ਦੇਰੀ ਕਿ ਟਾਈਮ ਸੇ ਉਨ੍ਹਾਂ ਦਾ ਸਸਕਾਰ ਕੀਤਾ ਜਾਵੇ ਇੱਕ ਜ਼ਿਮੀਦਾਰ ਜਿਸ ਸਿਰ ਦੇ ਵਿੱਚ ਗੋਲਾ ਲੱਗਿਆ ਇੱਥੇ ਇਲਾਜ ਨਹੀਂ ਸੀ ਹੋ ਸਕਦਾ ਉਸ ਨੂੰ ਪੀਜੀਆਈ ਦੇ ਵਿੱਚ ਭੇਜਿਆ ਹੈਗਾ ਔਰ ਕਰੀਬ 13 ਹੋਰ ਫੱਟੜ ਜ਼ਿਮੀਦਾਰ ਇਹ ਸੱਚ ਹੈ ਕਿ ਇਹ ਜਿਨ੍ਹਾਂ ਨੂੰ ਅਸੀਂ ਮਿਲਣਾ ਹੈ ਤੇ ਦਰਸ਼ਨ ਕਰਨਾ ਹੈ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੱਡੀ ਕੁਰਬਾਨੀ ਕੀਤੀ ਹੈ ਅਸੀਂ ਸਮਝਦੇ ਹਾਂ ਕਿ ਜਿਹੜਾ ਭਾਈ ਗਿਆਨ ਸਿੰਘ ਨੇ ਸੱਟਾਂ ਦੇ ਨਾਲ ਸਰੀਰ ਛੱਡਤਾ ਇਹਦਾ ਪੰਜਾਬ ਗਵਰਨਮੈਂਟ ਕਤਲ ਦਾ ਕੇਸ हरियाणा ਦੀ ਸਰਕਾਰ ਦੇ ਉੱਤੇ ਕਰੇ ਤੇ ਜਿਹੜਾ ਹੋਮ ਮਿਨਿਸਟਰ ਹੈ ਹਰਿਆਣਾ ਦਾ ਉਹਦਾ ਨਾਂ ਕੀ ਹੈ ਚੇਪ ਹੈ ਕੀ ਹੈ ਵਿੱਚ ਉਸ ਨੇ ਅੱਗ ਲਾਈ ਹੋਈ ਹੈ ਸਿੱਖਾਂ ਦੇ ਖਿਲਾਫ ਤੇ ਕਿਸਾਨਾਂ ਦੇ ਖਿਲਾਫ ਉਹਦੇ ਉੱਤੇ ਜ਼ਰੂਰ ਐਕਸ਼ਨ ਹੋਣਾ ਚਾਹੀਦਾ ਔਰ ਇਹ ਬਿਲਕੁਲ ਗੈਰਸੰਵਧਾਨਿਕ ਗੱਲਾਂ ਕਰ ਰਿਹਾ ਹੈ ਅੱਜ ਅਮਰੀਕਾ ਦੇ ਵਿੱਚ ਜਿਹੜੇ ਫੋਰਸ ਦੇ ਜਰਨਲ ਹੈ ਪੰਡਿਤ ਸਾਹਿਬ ਉਹ ਵੀ ਗਏ ਹੋਏ ਹੈ ਮੈਂ ਉੱਥੇ ਵੀ ਸਿੱਖਾਂ ਨੂੰ ਅਪੀਲ ਕਰਦਾ ਕਿ ਉਹਨਾਂ ਨੂੰ ਪੁੱਛੋ ਕਿ ਤੁਹਾਡਾ ਮੋਲਕ ਜ਼ਮੀਨਾਂ ਦੇ ਉੱਤੇ ਬੇਗਨਾਹ ਦੇ ਉੱਤੇ ਕਿਉਂ ਇਹਨਾਂ ਜਬਰ ਕਰ ਰਹੇ ਹੈ ਔਰ ਸਾਰੇ ਮੁਲਕਾਂ ਨੂੰ ਮੈਂ ਬੇਨਤੀ ਕਰਦਾ ਹਾਂ ਠੀਕ ਹੈ ਜੀ ਕਿ ਤੁਹਾਨੂੰ ਬੋਲਣਾ ਚਾਹੀਦਾ ਹੈ ਕਿਉਂ ਕਰਤੇ ਇਤੋਂ ਵੱਡਾ ਜ਼ੁਲਮ ਜਿਹੜੇ ਕਿਸਾਨ ਸਾਡਾ ਪੇਟ ਪਾਲਦੇ ਆ ਤੁਹਾਨੂੰ ਸ਼ਾਇਦ ਪਤਾ ਨਹੀਂ ਹੈ ਕਿ ਸਭ ਤੋਂ ਜ਼ਿਆਦਾ ਕਣਕ ਤੇ ਦਾਲਾ ਰੂਸ ਤੇ ਯੂਕ੍ਰੇਨ ਦੇ ਲੱਖ ਦੇ ਵਿੱਚ ਹੁੰਦੀ ਹੈ ਉਸ ਇਲਾਕੇ ਨੂੰ ਸਟੈਪਸ ਕਿਹਾ ਜਾਂਦਾ ਹੈ ਦੋ ਸਾਲਾਂ ਤੋਂ ਕਣਕ ਉੱਥੇ ਨਹੀਂ ਬੀਜੀ ਜਾ ਰਹੀ ਜੰਗ ਕਰਕੇ ਇਸ ਕਰਕੇ ਅਨਾਜ ਦੀ ਬਹੁਤ ਘਾਟ ਹੈ ਪਰ ਜਿਹੜੇ ਸਾਡੇ ਕਿਸਾਨਾਂ ਨੇ ਹਰਿਆਣਾ ਤੇ ਪੰਜਾਬ ਦੇ ਨੇ ਇੱਕ ਕਣਕ ਤੇ ਛੋਨਾ ਪੈਦਾ ਕੀਤਾ ਇਸ ਨੂੰ ਇਹ ਭਾਜੀਪੀ ਤੇ ਆਰਐਸਐਸ ਅਕੇ ਦਾ ਸਮਝਦੀ ਹੈ ਇਹ ਲੋਕ ਜਮਾ ਖੋਰੀ ਕਰਦੇ ਐ ਫਿਰ ਬਲੈਕ ਕਰਦੇ ਐ ਤੇ ਫਿਰ ਪੈਸਾ ਬਣਾਉਂਦੇ ਐ ਇਹਨਾਂ ਦੇ ਨਾਲ ਸੰਨਾ ਜਿਹੜੇ ਲੋਕ ਬੀਜੇਪੀ ਆਰਐਸਐਸ ਦੇ ਵਿੱਚ ਜਾ ਰਹੇ ਐ ਜਿਹੜੇ ਸਲਾਹਾਂ ਕਰਦੇ ਐ ਬੀਜੇਪੀ ਦੇ ਵਿੱਚ ਜਾਣ ਦੀਆਂ ਉਹਨਾਂ ਦਾ ਪੂਰਾ ਬਾਇਕਾਟ ਹੋਣਾ ਚਾਹੀਦਾ ਹੈ ਤੇ ਰਸਤੇ ਖੋਲਨੇ ਚਾਹੀਦੇ ਐ ਤੇ ਇਹਨਾਂ ਨੂੰ ਆਪਣ ਪਸੰਦ ਤਰੀਕੇ ਦੇ ਨਾਲ ਆਪਣਾ ਮਜਹਰਾ ਦਿੱਲੀ ਦੇ ਵਿੱਚ ਕਰ ਲੈਣਾ ਚਾਹੀਦਾ ਹੈ ਇਹਨਾਂ ਦੀਆਂ ਜਿਹੜੀਆਂ ਮੰਗਾਂ ਹੈ ਜੀਆਂ ਬਹੁਤ ਥੋੜੀਆਂ ਹੈ ਕਿ ਜਿਹੜੇ ਜ਼ਿਮੀਦਾਰ ਖੁਦਕਸ਼ੀ ਕਰਕੇ ਪੂਰੇ ਹੋ ਗਏ ਹੈ ਉਹਨਾਂ ਨੂੰ ਮਾਫਜ਼ੀ ਦਿੱਤਾ ਜਾਵੇ ਫਿਰ ਜਿੰਨਾ ਵੀ ਕਰਜ਼ਾ ਹੈਗਾ ਉਹ ਮਾਫ ਕੀਤਾ ਜਾਏ 1947 ਤੋਂ ਪਹਿਲਾਂ ਸਾਡੇ ਖੇਤੀਬਾੜੀ ਦੇ ਵਜ਼ੀਰ ਸਗੇ ਸਰ ਛੋਟੂਰਾ ਉਹਨਾਂ ਨੇ ਸਾਰਾ ਜ਼ਿਮੀਦਾਰਾਂ ਦਾ ਕਰਜ਼ਾ ਮਾਫ਼ ਕਰਤਾ ਸੀ ਜਿਸ ਦੇ ਨਾਲ ਬਹੁਤ ਫਾਇਦਾ ਪੈਦਾਵਾਰ ਵਿੱਚ ਹੋਇਆ। ਔਰ ਸਵਮੀਨਾਥ ਰਿਪੋਰਟ ਨੂੰ ਲਾਗੂ ਕੀਤਾ ਜਾਏ ਤੇ ਐਮਐਸਪੀ ਨੂੰ ਕਾਨੂੰਨੀ ਜਮਾ ਪੜਾਇਆ ਜਾਵੇ। ਮੇਰਾ ਖਿਆਲ ਹੈ ਕਿ ਪੰਜਾਬ ਸਰਕਾਰ ਨੂੰ ਫੌਜਦਾਰੀ ਦੇ ਕੇਸ ਇੱਕਦਮ ਦਰਜ ਕਰ ਦੇਣੇ ਚਾਹੀਦੇ ਹੈ ਜਿਵੇਂ ਭਾਈ ਗਿਆਨ ਸਿੰਘ ਇੱਥੇ ਪੇ ਹੋਏ ਹੈ ਪੂਰੇ ਹੋ ਗਏ ਹੈ ਕਤਲ ਦੇ ਕੇਸ ਤੇ ਤੰਸੋਤ ਦੇ ਕੇਸ ਤੇ ਗੋਲਾਬਾਰੀ ਕਰਨ ਦੇ ਪੂਰੇ ਕੇਸ ਕਰਨੇ ਚਾਹੀਦੇ ਹੈ ਇੱਥੇ ਸ਼ੰਭੂ ਦੇ ਪੁਲਿਸ ਸਟੇਸ਼ਨ ਤੇ ਜਾਂ ਨੇੜ ਦਾ ਜਿਹੜਾ ਪੁਲਿਸ ਸਟੇਸ਼ਨ ਉੱਥੇ ਦਰਜ ਕਰੇ ਸਰਦਾਰ ਭਗਵੰਤ ਸਿੰਘ ਉਹਨਾਂ ਦੀ ਮੰਤ ਹੈ ਕਿ ਪੰਜਾਬ ਜੰਮੂ ਕਸ਼ਮੀਰ ਲਦਾਖ ਹਰਿਆਣੇ ਦੇ ਦੋ ਜ਼ਿਲ੍ਹੇ ਚੰਬਾ ਤੇ ਕੰਗੜਾ ਹਿੰਦੁਸਤਾਨ ਦੇ ਨਕਸ਼ੇ ਟੁੱਟੁੱਟ ਚੁੱਕੇ ਹੈ ਤੇ ਜੇ ਮੇਰੇ ਕੋਲ ਅੱਜ ਫਤਵਾ ਹੁੰਦਾ ਜਿਵੇਂ ਮਜੀਬਰ रहमान ਦਾ ਸੀਗਾ ਜਦੋਂ ਬੰਗਲਾਦੇਸ਼ ਬਣਿਆ ਉਹਦੇ ਕੋਲੇ ਮਤ ਸਭ ਤੋਂ ਜ਼ਿਆਦਾ ਸੀ ਪਰ ਜਿਹੜਾ ਲੈਂਦੇ ਵੱਲ ਦਾ ਪਾਕਿਸਤਾਨ ਸੀ ਉਸਨੇ ਉਹਨਾਂ ਨੂੰ ਪ੍ਰਾਈਮ ਮਿਨਿਸਟਰ ਨਹੀਂ ਬਣਾ ਦਿੱਤਾ ਉਹਨਾਂ ਨੇ ਬਗਾਵਤ ਦੇ ਕਾਲ ਦੇ ਦਿੱਤੇ ਤੇ ਬੰਗਲਾਦੇਸ਼ ਪੈਦਾ ਹੋ ਗਿਆ ਅੱਜ ਜੇ ਆਪਣੇ ਬੰਦੇ ਬੰਦੇ ਦੇ ਪੁੱਤ ਮੰਨਦੇ ਝਾੜੂ ਨੂੰ ਨਾ ਵੋਟਾਂ ਪਾਉਂਦੇ ਸ਼ਰਮਣੀਆ ਖਾਲੀ ਤਲਬਰ ਸਾਨੂੰ ਪਾਉਂਦੇ ਅੱਜ ਮੈਂ ਵੀ ਆਜ਼ਾਦੀ ਦਾ ਐਲਾਨ ਕਰ ਸਕਦਾ ਸੀ ਔਰ ਕਰ ਦੇਣਾ ਸੀ ਮਾਨ ਸਾਹਿਬ ਸੈਂਟਰ ਸਰਕਾਰ ਉਹ ਲਗਾਤਾਰੀ ਮੰਤਰੀਆਂ ਦੀ ਮੀਟਿੰਗ ਚੱਲ ਰਹੀ ਹੈ ਐਤਵਾਰ ਦਾ ਟੱਕਰ ਟਾਈਮ ਦਿੱਤਾ ਤਾਂ ਲੱਗਦਾ ਕੋਈ ਨਾ ਕੋਈ ਹੱਲ ਨਿਕਲ ਸਕਦਾ ਨਹੀਂ ਇਹ ਟਾਈਮ ਬਿਲਕੁਲ ਫਜ਼ੂਲ ਕਰ ਰਹੀ ਹੈ ਕਿਸਾਨਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਹੈ ਕਿਸਾਨਾਂ ਨੂੰ ਜਿਵੇਂ ਵੀ ਹੈ ਬਗੈਰ ਜਿੱਥੇ ਬੈਰੀ ਲੱਗੇ ਹੈ ਅਜਾ ਅਡਵਾਂਸ ਕਰਨਾ ਚਾਹੀਦਾ ਹੈ ਉਹਨਾਂ ਕੋਲ ਇਹ ਚੰਗੇ ਟਰੈਕਟਰ ਹੈ ਸਾਰਾ ਕੁਝ ਹੈ ਸੜਕਾਂ ਤੋਂ ਲੈ ਕੇ ਖੇਤੋਂ-ਖੇਤੀ ਅੱਗੇ ਨੂੰ ਵਧਣਾ ਚਾਹੀਦਾ ਹੈ ਕੀ ਲੈ ਕੇ ਜਾਣਾ ਚਾਹੀਦਾ ਉਹ ਉਹ ਤਾਂ ਉਹਨਾਂ ਦੀ ਮਨਸ਼ਾ ਹੈ ਉਹਨਾਂ ਦਾ ਨਿਸ਼ਾਨਾ ਹੀ ਦਿੱਲੀ ਹੈ ਜੇ ਦਿੱਲੀ ਨਾ ਪਹੁੰਚ ਸਕੇ ਤਾਂ ਫਿਰ ਮੋਰਚਾ ਫੇਲ ਹੋ ਜੂਗਾ ਐਲਤ ਨਹੀਂ ਨਾ ਆਪਾਂ ਚਾਹੁੰਦੇ ਕਿ ਮੋਰਚਾ ਫੇਲ ਹੋ ਜੇ